ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲਬਾਤ ਕਰਾਂਗੇ ਜੀ ਇਹਨਾਂ ਚਿੱਠੀਆਂ ਬਾਰੇ, ਜਿਹੜੀਆਂ ਕਿ ਪੁਰਾਣੇ ਵੇਲਿਆਂ ਦੇ ਵਿੱਚ ਆਉਂਦੀਆਂ ਹੁੰਦੀਆਂ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ। ਜੇ ਬਲੌਗ ਵਧੀਆ ਲੱਗੇ ਤਾਂ ਕਿਰਪਾ ਕਰਕੇ ਜਾਂਦੇ ਜਾਂਦੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਕੁਲਦੀਪ ਮਾਣਕ ਅਤੇ ਦੇਵ ਥਰੀਕੇ ਵਾਲੇ ਦੀ ਖੂਬਸੂਰਤ ਪੇਸ਼ਕਾਰੀ ਅੱਜ ਵੀ ਫਿਜ਼ਾ ਵਿੱਚ ਗੂੰਜਦੀ ਹੈ। ਚਿੱਠੀਆਂ ਸਾਹਿਬਾ ਜੱਟੀ ਨੇ ਲਿਖ ਮਿਰਜ਼ੇ ਵੱਲ ਪਾਈਆਂ। ਪਤਾ ਨਹੀਂ ਚਿੱਠੀ ਵਿੱਚ ਸਾਹਿਬਾ ਦੀ ਕਿਹੜੀ ਭਾਸ਼ਾ, ਕਿਹੜੀ ਲਿਖਤ ਹੋਵੇਗੀ, ਪਰ ਇਸ ਦਾ ਅਹਿਸਾਸ ਜ਼ਰੂਰ ਮਾਖਿਓਂ ਮਿੱਠਾ ਹੋਵੇਗਾ। ਚਿੱਠੀਆਂ ਦਰਦ ਏ ਦਿਲ ਬਿਆਨ ਕਰਦੀਆਂ ਹਨ। ਇਤਿਹਾਸ ਬਹੁਤ ਪੁਰਾਣਾ। ਕਬੂਤਰ ਮੁਹੱਬਤਾਂ ਦੇ ਸਫ਼ੀਰ ਹੁੰਦੇ ਸਨ। ਵਾਸਤਾ ਈ ਰੱਬ ਦਾ ਤੂੰ ਜਾਈਂ ਵੇ ਕਬੂਤਰਾ। ਆਸ਼ਿਕ ਉਹਨਾਂ ਨੂੰ ਤਲੀਆਂ 'ਤੇ ਚੋਗ ਚੁਗਾਉਂਦੇ, ਪਹੁੰਚਿਆਂ ਨੂੰ ਘੁੰਗਰੂ ਬੰਨ੍ਹਦੇ, ਦਿਲ ਧੜਕਦਾ, ਕੋਹਾਂ ਦੇ ਫਾਸਲੇ ਛਿਨਾਂ ਵਿੱਚ ਤੈਅ ਕਰਨਾ ਲੋਚਦੇ। ਚਿੱਠੀ ਵਿਚਲੇ ਅੱਖਰਾਂ 'ਚੋਂ ਚਿਹਰਾ ਦਿਸਦਾ, ਦੋ ਪਲ ਝਰੀਟੇ ਹਿਰਦਿਆਂ 'ਤੇ ਜਿਵੇਂ ਮੱਲ੍ਹਮ ਲੱਗੀ ਹੋਵੇ। ਅਗਲਾ ਹੀ ਖਿਣ ਤਨ ਮਨ ਨੂੰ ਹੋਰ ਕਸ਼ਕ ਦੇਣ ਲੱਗ ਜਾਂਦਾ। ਤੜਫ ਵਧ ਜਾਂਦੀ, ਮਿਲਣ ਦੇ ਕੌਲ ਕਰਾਰਾਂ ਦੀ ਖਿੱਚ ਸਮਾਂ ਰੋਕ ਦਿੰਦੀ। ਵਕਤ ਠਹਿਰਿਆ ਲੱਗਦਾ, ਪਰ ਉਡੀਕ ਧੜਕਣਾਂ ਤੇ ਸਾਹਾਂ ਦੀ ਤਰਜਮਾਨੀ ਕਰਦੀ। ਸੁੱਖ ਦਾ ਸੁਨੇਹੜਾ ਜ਼ਿੰਦਗੀ ਨੂੰ ਰਵਾਂ ਕਰਦਾ ਸੀ। ਇੱਕ ਪਾਸੋਂ ਸ਼ੁਰੂ ਕੀਤੀ ਅੱਖਰਾਂ ਦੀ ਇਬਾਰਤ ਮੋਤੀਆਂ ਦੀ ਲੰਮੀ ਲੜੀ ਬਣ ਜਾਂਦੀ। ਦੁੱਖ ਸੁੱਖ ਦੀ ਸਾਂਝ ਬਣਦੀ, ਰਿਸ਼ਤੇ ਨਾਲੋਂ ਨਾਲ ਨਿਭਦੇ, ਵਾਟਾਂ ਲੰਮੇਰੀਆਂ ਹੁੰਦੀਆਂ ਪਰ ਦਿਲ ਕਰੀਬੀ ਹੁੰਦੇ। ਪੋਸਟਕਾਰਡ ਅਤੇ ਅੰਤਰਦੇਸੀ ਹਾਲ ਬਿਆਨ ਕਰਦੇ। ਖੁੱਲ੍ਹੇ ਖੱਤ ਉੱਤੇ ਪਰੋਏ ਅੱਖਰ ਕਦੇ ਵੀ ਪ੍ਰਾਈਵੇਸੀ ਲੀਕ ਨਹੀਂ ਸੀ ਕਰਦੇ। ਕੱਲਾ ਕੱਲਾ ਸ਼ਬਦ ਪਬਲਿਕ ਡੋਮੇਨ ਦਾ ਹਿੱਸਾ ਹੁੰਦਾ। ਡਾਕੀਆ ਰੱਬੀ ਰੂਹ ਲੱਗਦਾ। ਖਾਕੀ ਵਰਦੀ ਦਾ ਵੱਖਰਾ ਰੋਹਬ ਹੁੰਦਾ। ਉਸਦੇ ਸਾਈਕਲ ਦੀ ਘੰਟੀ ਕਈ ਤਰ੍ਹਾਂ ਦੀਆਂ ਤਰੰਗਾਂ ਛੇੜਦੀ ਸੀ। ਦਿਲ ਲੁੱਡੀਆਂ ਪਾਉਂਦਾ ਸੀ। ਖੁਸ਼ੀ ਦੀ ਖ਼ਬਰ ਆਉਂਦੀ, ਲੋਕੀਂ ਮੂੰਹ ਮਿੱਠਾ ਕਰਾਉਂਦੇ। ਫੌਜੀ ਦੀ ਘਰ ਛੁੱਟੀ ਆਉਣ ਦੀ ਤਾਂਘ ਵਿੱਚ ਬੈਠੀ ਉਸਦੀ ਚੂੜੇ ਵਾਲੀ ਵਿਆਕੁਲ ਹੋ ਉੱਠਦੀ ਤੇ ਉਲਾਂਭਾ ਵੀ ਦੇ ਦਿੰਦੀ। ਚਿੱਠੀ ਇੱਕ ਨਾ ਆਉਣ ਦੀ ਪਾਈ, ਕਾਗਜ਼ਾਂ ਦਾ ਰੁੱਗ ਆ ਗਿਆ। ਕਈ ਵਾਰ ਪਾਟੀ ਚਿੱਠੀ ਮਾਹੌਲ ਗਮਗੀਨ ਕਰ ਦਿੰਦੀ। ਆਂਢ ਗੁਆਂਢ ਖੁਸ਼ੀ ਗਮੀ ਦੀ ਸਾਂਧੀ ਭਰਦਾ ਸੀ।
ਚਿੱਠੀ ਸ਼ਗਨਾਂ ਦਾ ਸੁਨੇਹਾ ਦਿੰਦੀ, ਸ਼ੁਰੂਆਤ ਰੱਬੀ ਫਰਿਆਦ ਏਕ ਓਅੰਕਾਰ ਸਤਿਗੁਰ ਪ੍ਰਸਾਦਿ ਹੁੰਦੀ। ਨਜ਼ਰੀਆ ਆਸ਼ਾਵਾਦੀ ਹੁੰਦਾ। ਪੜ੍ਹਾਕੂਆਂ ਦੀ ਕਦਰ ਪੈਂਦੀ। ਬਹੁਤੀ ਵਾਰੀ ਡਾਕੀਆ ਹੀ ਲਫ਼ਜ਼ਾਂ ਦੇ ਮਾਅਨੇ ਸਮਝਾਉਂਦਾ। ਇੱਕ ਵਾਰ ਬੇਬੇ ਨੇ ਡਾਕੀਏ ਨੂੰ ਖ਼ਤ ਪੜ੍ਹ ਕੇ ਸੁਣਾਉਣ ਲਈ ਕਿਹਾ, ਅੱਗੋਂ ਰੋਣ ਲੱਗ ਪਿਆ। ਸਮਝ ਨਾ ਆਵੇ ਕਿ ਕੀ ਭਾਣਾ ਵਰਤ ਗਿਆ। ਆਂਢਣਾਂ-ਗੁਆਂਢਣਾਂ ਅਫ਼ਸੋਸ ਕਰਨ ਲੱਗੀਆਂ ਕਿ ਕੋਈ ਅਣਹੋਣੀ ਹੋਈ ਹੋਣੀ ਆ। ਇੰਨੇ ਨੂੰ ਕੋਈ ਸਕੂਲੀ ਗਭਰੋਟ ਕੋਲੋਂ ਲੰਘਿਆ, ਚਿੱਠੀ ਪੜ੍ਹ ਕੇ ਹੱਸਿਆ ਤੇ ਦੱਸਿਆ ਕਿ ਰਿਸ਼ਤੇਦਾਰੀ ਵਿੱਚ ਮੁੰਡਾ ਜੰਮਿਆ ਅਤੇ ਘਰ ਵਾਲਿਆਂ ਨੂੰ ਸ਼ਰੀਂਹ ਟੰਗਣ ਦੀ ਰਸਮ ਮੌਕੇ ਸੱਦਿਆ। ਸਾਰੇ ਜਣੇ ਚੁੱਪ ਕੜੁੱਪ। ਪਤਾ ਲੱਗਿਆ ਕਿ ਡਾਕੀਆ ਅਨਪੜ੍ਹ ਸੀ ਅਤੇ ਮੋਟੇ-ਮੋਟੇ ਅੱਖਰਾਂ ਦਾ ਹੀ ਜਾਣੂ ਸੀ। ਨਵੀਂ ਪੀੜ੍ਹੀ ਚਿੱਠੀਆਂ ਤੋਂ ਅਣਭਿੱਜ ਹੀ ਹੈ। ਸ਼ਾਇਦ ਹੀ ਕਿਸੇ ਨੂੰ ਪੋਸਟ ਕਾਰਡ ਤੇ ਲਿਫ਼ਾਫ਼ੇ ਦਾ ਰੰਗ ਪਤਾ ਹੋਵੇ। ਹੱਥੀਂ ਲਿਖਣ ਦਾ ਕਾਰਜ ਵੀ ਅਲੋਪ ਹੋ ਗਿਆ। ਸਮਾਂ ਵੀ ਖਿੱਚਵਾਂ, ਕੌਣ ਕਾਪੀ ਪੈੱਨ ਲੱਭੇ, ਝਰੀਟਾਂ ਮਾਰੇ। ਜ਼ਮਾਨਾ ਬਦਲ ਗਿਆ, ਇੱਕ ਸਬਰ ਕਿੱਥੇ, ਮੇਲ ਦੀ ਜਗ੍ਹਾ ਈਮੇਲ ਨੇ ਮੱਲ ਲਈ ਹੈ। ਪੀੜ੍ਹੀ ਚਿੱਠੀਆਂ ਦੀ ਬੇਕਦਰੀ ਦੀ ਗਵਾਹ ਬਣੇਗੀ। ਅਸੀਂ ਚਿੱਠੀਆਂ ਲਿਖਣੀਆਂ ਭੁੱਲ ਗਏ ਜਦੋਂ ਦਾ ਟੈਲੀਫ਼ੋਨ ਲੱਗਿਆ। ਖੁਸ਼ੀ-ਗ਼ਮੀ ਦਾ ਮੇਘਦੂਤ ਲੈਂਡਲਾਈਨ ਫ਼ੋਨ ਵੀ ਹੁਣ ਪਛੜੇਪਨ ਦੀ ਲਿਸਟ ਵਿੱਚ ਆ ਗਿਆ। ਪੇਜਰ ਤਾਂ ਇਤਿਹਾਸ ਹੀ ਬਣ ਗਿਆ। ਅੱਜ ਵੀ ਪੁਰਾਣੇ ਫੈਮਿਲੀ ਡਾਕਟਰ ਕੋਲ ਜਾਈਦਾ, ਪਰਚੀ ਉੱਤੇ ਜਦੋਂ ਉਹ ਨਿੱਬ ਵਾਲੇ ਪੈੱਨ ਨਾਲ ਚੈਲ ਪਾਰਕ ਦੀ ਸਿਆਹੀ ਵਾਲੀ ਦਵਾਤ ਵਿੱਚੋਂ ਡੁਬਕਾ ਲਗਾ ਕੇ ਲਿਖਦਾ ਤਾਂ ਅੱਖਾਂ ਚੁੰਧਿਆ ਜਾਂਦੀਆਂ ਨੇ। ਉਸ ਦਾ ਹੱਥ ਚੁੰਮਣ ਨੂੰ ਦਿਲ ਕਰਦਾ। ਸੱਚੀਂ ਚਿੱਠੀਆਂ ਦਾ ਦੌਰ ਸਾਹਮਣੇ ਆ ਖੜ੍ਹਦਾ। ਹੁਣ ਤਾਂ ਦੁਨੀਆ ਮੁੱਠੀ ਵਿੱਚ ਆ ਗਈ ਹੈ। ਸੱਤ ਸਮੁੰਦਰੋਂ ਪਾਰ ਵਾਲੇ ਸੱਜਣ ਪਿਆਰੇ ਜਾਦੂ ਦੀ ਛੜੀ ਘੁਮਾਉਣ ਵਾਂਗ ਸਾਹਮਣੇ ਦਿਸਦੇ ਨੇ, ਪਰ ਮਨ ਦੇ ਵਲਵਲਿਆਂ ਦੀ ਗੱਲ ਘੱਟ ਅਤੇ ਕੀ ਖਾਧਾ, ਕੀ ਪੀਤਾ, ਕੀ ਬਣਾਇਆ ਭਾਰੂ ਹੁੰਦੇ ਨੇ। ਇੱਕ ਗੱਲ ਤਾਂ ਚਿੱਟੇ ਦਿਨ ਵਾਂਗ ਸਾਫ਼ ਹੈ ਕਿ ਅੱਜ ਦੇ ਸੁਨੇਹਾ ਪਹੁੰਚਾਉਣ ਦੇ ਸਾਧਨ ਭਾਵੇਂ ਕਿੰਨੇ ਵੀ ਤੇਜ਼ ਤਰਾਰ ਹੋਣ, ਨਿਮਾਣੀ ਜਿਹੀ ਚਿੱਠੀ ਸਾਹਮਣੇ ਬੌਣੇ ਲੱਗਦੇ ਨੇ। ਜੇ ਖ਼ਤੋ ਕਿਤਾਬਤ ਕਰਨ ਵਾਲਿਆਂ ਦੇ ਮਨ ਵਿਚਲੀਆਂ ਭਾਵਨਾਵਾਂ, ਮਨ ਵਿਚਲੀਆਂ ਵੇਦਨਾਵਾਂ ਅਣਭਿੱਜ ਰਹੀਆਂ ਤਾਂ ਲਿਖਤ ਦਾ ਕੀ ਫ਼ਾਇਦਾ? ਯਕੀਨਨ ਹੀ ਚਿੱਠੀ ਲਿਖਣ ਵੇਲੇ ਜੋ ਸ਼ਬਦ ਔੜਦੇ ਨੇ, ਉਹ ਸੱਚੀ-ਮੁੱਚੀ ਰੂਹ ਦਾ ਸ਼ੀਸ਼ਾ ਹੁੰਦੇ ਨੇ। ਨਹਿਰੂ ਦੀਆਂ ਚਿੱਠੀਆਂ, ਜੇਲ੍ਹ ਵਿੱਚੋਂ ਇੰਦਰਾ ਗਾਂਧੀ ਦੇ ਨਾਂ ਲਿਖੀਆਂ ਚਿੱਠੀਆਂ ਅੱਜ ਵੀ ਇਤਿਹਾਸਕ ਦਸਤਾਵੇਜ਼ ਹਨ।
ਗੁਰਬਖਸ਼ ਸਿੰਘ ਪ੍ਰੀਤ ਲੜੀ ਦੀਆਂ ਆਪਣੀ ਜੀਤਾਂ ਨੂੰ ਭੇਜੀਆਂ ਚਿੱਠੀਆਂ ਮੁਹੱਬਤੀ ਰੂਹਾਂ ਦੀਆਂ ਬਾਤਾਂ ਹੀ ਤਾਂ ਨੇ। ਦੂਜੇ ਪਾਸਿਓਂ ਹਾਲ ਜਾਣਨ ਦੀ ਤਾਂਘ ਦਿਲ ਵਿੱਚ ਖੌਰੂ ਜਿਹਾ ਪਾਈ ਰੱਖਦੀ ਹੈ, ਤਾਂ ਹੀ ਤਾਂ ਦਿਲਸ਼ਾਦ ਅਖਤਰ ਦੀ ਤੜਫ ਨਜ਼ਰੀਂ ਪੈਂਦੀ ਹੈ। ਚਿੱਠੀ ਦੇ ਵਿੱਚ ਲਿਖ ਦਈਂ ਪੂਰਾ ਹਾਲ ਪ੍ਰੀਤੋ ਦਾ। ਅੱਜ ਦੀ ਨਵੀਂ ਪਨੀਰੀ ਸ਼ਾਇਦ ਜੇ ਕਿਸੇ ਚਿੱਠੀ ਤੋਂ ਵਾਕਫ ਹੋਵੇ ਤਾਂ ਸਾਹੇ ਚਿੱਠੀ ਹੋ ਸਕਦੀ ਹੈ। ਅਜੇ ਵੀ ਕੁਝ ਸੰਸਕਾਰ ਜਿਉਂਦੇ ਨੇ, ਭਾਵੇਂ ਇਹ ਵੀ ਰਵਾਇਤੀ ਜਿਹੀ ਹੀ ਹੋ ਗਈ ਹੈ। ਫੈਂਸੀ ਕਾਗਜ਼ਾਂ ਉੱਤੇ ਸਿਰਫ ਨਾਂ ਭਰਨ ਦੀ ਰਸਮ ਰਹਿ ਜਾਂਦੀ ਹੈ। ਉਹਨਾਂ ਵਿੱਚ ਨਾ ਤਾਂ ਪਿਆਰ, ਨਾ ਮੋਹ, ਨਾ ਰਿਸ਼ਤਿਆਂ ਦਾ ਨਿੱਘ, ਨਾ ਪਰਿਵਾਰਾਂ ਦੀ ਸਾਂਝ, ਸਭ ਕੁਝ ਅਲੋਪ ਜਿਹਾ ਹੋ ਗਿਆ। ਪੁਰਾਤਨ ਸਾਹੇ ਚਿੱਠੀ ਦਾ ਇੱਕ ਨਮੂਨਾ ਇਸ ਦੀ ਗਵਾਹੀ ਭਰਦਾ ਹੈ। ਲਿਖਤਮ ਪੰਚਾਇਤ ਸਰਬੱਤ ਬਾਲੋਵਾਲ ਦੀ। ਵਾਸਤੇ ਰੁਲੀਆ ਸਿੰਘ ਦੇ ਸਾਰੇ ਪਰਿਵਾਰ ਦੇ, ਸਾਰੀ ਪੰਚਾਇਤ ਅਤੇ ਪਰਿਵਾਰ ਵੱਲੋਂ ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ ਵਾਚਣੀ ਜੀ। ਅੱਗੇ ਯੋਗ ਸਰਬੱਤ ਪੰਚਾਇਤ ਪਿੰਡ ਮਿੱਠੇਵਾਲ ਦੀ, ਘਰ ਸਾਧੂ ਸਿੰਘ ਦੇ ਚਿੱਠੀ ਪਹੁੰਚੀ ਜੇ। ਅੱਗੇ ਸੂਰਤ ਅਹਿਵਾਲ ਇਹ ਹੈ ਕਿ ਰੁਲੀਆ ਸਿੰਘ ਦੀ ਲੜਕੀ ਮਲਕੀਤੋ ਮਲਕੀਤ ਕੌਰ ਦਾ ਲਗਨ ਸਾਧੂ ਸਿੰਘ ਦੇ ਪੁੱਤਰ ਬੁੱਕਰ ਸਿੰਘ ਨਾਲ ਮਾਘ ਦੀ ਪੁੰਨਿਆ ਦਾ ਨਿਕਲਿਆ ਹੈ। ਚੌਦੇ ਦੀ ਰੋਟੀ ਹੈ। ਪੁੰਨਿਆ ਦੀ ਰਾਤ ਨੂੰ ਪਹਿਲੇ ਪੱਖ ਦੀਆਂ ਦੋ ਘੜੀਆਂ ਰਾਤ ਰਹਿੰਦੇ ਦੇ ਫੇਰੇ ਨੇ। ਸੋਧੇ ਹੋਏ ਲਗਨ ਦਾ ਸ਼ਗਨ ਪ੍ਰਵਾਨ ਕਰਨਾ ਜੀ। ਅਸੀਂ ਧੀ ਵਾਲੇ ਗਰੀਬਾਂ ਦਾ ਤੁਹਾਡੇ ਭਗਵਾਨਾਂ ਨਾਲ ਕੋਈ ਟਾਕਰਾ ਨਹੀਂ ਜੀ। ਗਰੀਬੀ ਦਾਅਵੇ ਨਾਲ ਹੱਥ ਬੰਨ੍ਹ ਕੇ ਬੇਨਤੀ ਹੈ, ਲੜਕੇ ਦੇ ਨਾਲ ਚਾਰ ਬੰਦੇ ਆ ਕੇ ਭਮਾਲੀਆਂ ਲੈ ਜਾਣ। ਦੋ ਰੱਥ, ਇੱਕ ਗੱਡਾ, ਪੰਜ ਸਵਾਰੀਆਂ ਲਿਆਉਣੀਆਂ। ਗਿਆਨੀ ਗੁਰਦਿੱਤ ਸਿੰਘ ਦੀ ਕਿਤਾਬ ਮੇਰਾ ਪਿੰਡ ਵਿੱਚੋਂ। ਲੱਗਦਾ ਅੱਖਰਾਂ ਦਾ ਮੋਹ ਮੁਹੱਬਤ ਗੁੰਮ ਹੋ ਗਿਆ। ਰੀਝਾਂ ਅਤੇ ਸੱਧਰਾਂ ਕਿਸੇ ਹੋਰ ਯੁੱਗ ਦੀਆਂ ਕਥਾ ਕਹਾਣੀਆਂ ਲੱਗਦੀਆਂ ਨੇ। ਮਸ਼ੀਨੀ ਚਾਲ ਨੇ ਮਨੁੱਖਾਂ ਨੂੰ ਰੋਬੋਟ ਬਣਾ ਦਿੱਤਾ। ਲਫ਼ਜ਼ਾਂ ਵਿਚਲੀ ਮਿਠਾਸ ਤੋਂ ਵਿਰਵੇ ਹੋ ਗਏ ਹਾਂ। ਚਿੱਠੀਆਂ ਤੋਂ ਬਿਨਾਂ ਜ਼ਿੰਦਗੀ ਸੁੰਨੀ ਸੁੰਨੀ ਲੱਗਦੀ ਹੈ। ਤਰਲੋਚਨ ਲੋਚੀ ਠੀਕ ਹੀ ਤਾਂ ਆਖਦਾ, ਅੱਜ ਕੱਲ੍ਹ ਤਾਂ ਕੋਈ ਬੇਰੰਗ ਚਿੱਠੀ ਵੀ ਨਹੀਂ ਆਉਂਦੀ ਦਰਾਂ 'ਤੇ। ਕਦੇ ਆਵੇ ਤਾਂ ਸਹੀ, ਡਾਕੀਏ ਭਰਾ ਦਾ ਵੀ ਮੂੰਹ ਮਿੱਠਾ ਕਰਾ ਛੱਡਾਂ। ਸੋ ਇਹ ਤੀ ਜੀ ਚਿੱਠੀਆਂ ਸੰਬੰਧੀ ਜਾਣਕਾਰੀ ਜੋ ਕਿ ਪੁਰਾਣੇ ਵੇਲਿਆਂ ਵਿੱਚ ਆਉਂਦੀਆਂ ਹੁੰਦੀਆਂ ਸੀ ਅਤੇ ਹੁਣ ਘੱਟ ਹੀ ਦੇਖਣ ਨੂੰ ਮਿਲਦੀਆਂ ਨੇ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਸੋ ਜੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ। ਸ਼ੁਕਰੀਆ, ਧੰਨਵਾਦ ਜੀ।